ਗੱਲ ਮੈਂ ਸੁਣਾਵਾਂ ਮੇਰੀ ਸੁਣੋ ਮਿੱਤਰੋ, ਆਸ਼ਿਕੀ 'ਚ ਤੁਸੀਂ ਵੀ ਜ਼ਰੂਰ ਉਤਰੋ। ਗੱਲ ਮੈਂ ਸੁਣਾਵਾਂ ਮੇਰੀ ਸੁਣੋ ਮਿੱਤਰੋ, ਆਸ਼ਿਕੀ 'ਚ ਤੁਸੀਂ ਵੀ ਜ਼ਰੂਰ ਉਤਰੋ। ਬੰਦਾ ਪਿਆਰ ਵਿੱਚ ਜ਼ਿੰਦਗੀ ਜਿਉਣੀ ਸਿੱਖਦਾ, ਹੋ ਜੇ ਜਦੋਂ ਧੋਖਾ ਜੀ ਹਟਾਉਣੀ ਸਿੱਖਦਾ। ਕਲਯੁਗੀ ਐ ਜ਼ਮਾਨਾ ਨਾ ਇਤਬਾਰ ਕਰਿਓ, ਕਲਯੁਗੀ ਐ ਜ਼ਮਾਨਾ ਨਾ ਇਤਬਾਰ ਕਰਿਓ। ਆਈਲੈਟਸ ਵਾਲੀ ਨਾ ਨਾ ਪਿਆਰ ਕਰਿਓ ਯਾਰੋ, ਆਈਲੈਟਸ ਵਾਲੀ ਨਾ ਨਾ ਪਿਆਰ ਕਰਿਓ, ਕਿਸੇ ਬਾਹਰ ਜਾਣ ਵਾਲੀ ਨਾ ਨਾ ਪਿਆਰ ਕਰਿਓ। ਹੋ ਦੂਜੀ ਗੱਲ ਨਸ਼ਿਆਂ ਦੇ ਬਾਰੇ ਕਰਦਾ, ਜਿਹੜਾ ਯਾਰੋ ਲਾਈਫ ਤਬਾਹ ਕਰਦਾ। ਦੂਜੀ ਗੱਲ ਨਸ਼ਿਆਂ ਦੇ ਬਾਰੇ ਕਰਦਾ, ਜਿਹੜਾ ਯਾਰੋ ਲਾਈਫ ਤਬਾਹ ਕਰਦਾ। ਛੱਡ ਜਾਵੇ ਕੋਈ ਚੋਰਾ ਵੀ ਨਹੀਂ ਲਾਈਦਾ, ਔਖੇ ਸੌਖੇ ਹੋ ਕੇ ਫਿਊਚਰ ਬਣਾਈਦਾ। ਕਦੇ ਆਪਣਿਆਂ ਉੱਤੇ ਨਾ ਵਾਰ ਕਰਿਓ, ਆਪਣਿਆਂ ਉੱਤੇ ਨਾ ਵਾਰ ਕਰਿਓ। ਆਈਲੈਟਸ ਵਾਲੀ ਨਾ ਨਾ ਪਿਆਰ ਕਰਿਓ ਯਾਰੋ, ਆਈਲੈਟਸ ਵਾਲੀ ਨਾ ਨਾ ਪਿਆਰ ਕਰਿਓ, ਕਿਸੇ ਬਾਹਰ ਜਾਣ ਵਾਲੀ ਨਾ ਨਾ ਪਿਆਰ ਕਰਿਓ। ਹੌਲੀ ਹੌਲੀ ਬਣੂਗਾ ਸਟਾਰ ਗੋਰੀਏ, ਤੇਰੇ ਸ਼ਹਿਰ ਮਿੱਤਰਾਂ ਦੇ ਖਾੜੇ ਹੋਣਗੇ। ਹੌਲੀ ਹੌਲੀ ਬਣੂਗਾ ਸਟਾਰ ਗੋਰੀਏ, ਤੇਰੇ ਸ਼ਹਿਰ ਮਿੱਤਰਾਂ ਦੇ ਖਾੜੇ ਹੋਣਗੇ। ਮਿਲਣੀ ਨੀ ਛੁੱਟੀ ਤੈਨੂੰ ਤੇਰੀ ਜੌਬ ਤੋਂ, ਯਾਰ ਸਰੀ ਵਿੱਚ ਲੁੱਟਦੇ ਨਜ਼ਾਰੇ ਹੋਣਗੇ। ਜੱਗੀ ਦਿਲਾਂ ਦਾ ਨਾ ਦਿਲਾਂ ਨਾ ਵਪਾਰ ਕਰਿਓ, ਦਿਲਾਂ ਦਾ ਨਾ ਦਿਲਾਂ ਨਾ ਵਪਾਰ ਕਰਿਓ। ਆਈਲੈਟਸ ਵਾਲੀ ਨਾ ਨਾ ਪਿਆਰ ਕਰਿਓ ਯਾਰੋ, ਆਈਲੈਟਸ ਵਾਲੀ ਨਾ ਨਾ ਪਿਆਰ ਕਰਿਓ, ਕਿਸੇ ਬਾਹਰ ਜਾਣ ਵਾਲੀ ਨਾ ਨਾ ਪਿਆਰ ਕਰਿਓ।